ਲੰਬੇ ਸਮੇਂ ਤੋਂ ਸਮਾਜ ਦੀਆਂ ਸਮੱਸਿਆਵਾਂ ਸਰਕਾਰ ਤੱਕ ਤੇ ਪ੍ਰਸ਼ਾਸਨ ਤੱਕ ਲੈ ਕੇ ਜਾਣ ਦੇ ਲਈ ਯਤਨ ਕਰਦੇ ਨੇ ਮਨੀਸ਼ ਬਾਵਾ ਜੀ। ਸਾਡੇ ਪੱਤਰਕਾਰ ਭਾਈਚਾਰੇ ਦੇ ਵਿੱਚੋਂ ਵੀ ਮਨੀਸ਼ ਬਾਵਾ ਜੀ ਦੇ ਮਿਸਿਜ ਪ੍ਰੋਫੈਸਰ ਰਿਸ਼ੂ ਜੀ, ਉਹ ਇਸ ਵਾਰਡ ਨੰਬਰ ਛੇ ਤੋਂ ਉਮੀਦਵਾਰ ਨੇ ਜਿਹੜੇ ਆਜ਼ਾਦ, ਤੇ ਪੱਤਰਕਾਰ ਸਾਡੇ ਵੀਰ ਜਿਹੜੇ ਉਹ ਨਾਲ ਨੇ ਇਸ ਵੇਲੇ। ਕੀ ਕਹਿਣਾ ਉਹਨਾਂ ਦਾ ਦੇਖਦੇ ਹਾਂ। ਭਾਜੀ, ਕੀ ਕਹਿਣਾ ਚਾਹੋਗੇ, ਜਿਵੇਂ ਮੈਡਮ ਜੀ ਅੱਜ ਤੁਹਾਡੇ ਡੋਰ ਟੂ ਡੋਰ ਕਰ ਰਹੇ ਨੇ ਔਰ ਆਜ਼ਾਦ ਖੜੇ ਨੇ, ਆਜ਼ਾਦ ਖੜਨ ਦਾ ਕੀ ਕਾਰਨ ਸੀ ਸਭ ਤੋਂ ਪਹਿਲਾਂ?
ਗੁਰੂ ਸਾਹਿਬ, ਪਹਿਲਾਂ ਤਾਂ ਜਿਵੇਂ ਪਤਾ ਹੀ ਆ, ਆਪਾਂ ਪਾਰਟੀਆਂ ਕਿਸੇ ਨੂੰ ਮਾੜੀ ਨਹੀਂ ਹੈਗੀ। ਨੀਤੀਆਂ ਹੋ ਸਕਦੀਆਂ ਕਿਸੇ ਦੀ ਮਾੜੀ ਹੋਣ ਜਾਂ ਅਹ, ਜਿਹੜੇ ਚਿਹਰੇ ਹੋ ਸਕਦੇ ਆ ਕੁਝ ਜਿਹੜੇ ਉਹ ਮਾੜੇ ਹੋ ਸਕਦੇ ਵਿੱਚ। ਅਸੀਂ ਕਿਸੇ ਪਾਰਟੀ ਨੂੰ ਮਾੜਾ ਨਹੀਂ ਕਹਿੰਦੇ। ਕੰਮ ਕਰਨ ਵਾਲਾ ਬੰਦਾ ਚਾਹੀਦਾ, ਚਾਹੇ ਉਹ ਆਜ਼ਾਦ ਹੋਵੇ, ਕਿਉਂਕਿ ਅਸੀਂ ਕਿਸੇ ਪਾਰਟੀ ਦਾ ਟੈਗ ਨਹੀਂ ਲਵਾਇਆ। ਸਾਰੀ ਪਾਰਟੀਆਂ ਵੱਲੋਂ ਆਫਰ ਆਈ ਸੀਗੀ, ਪਰ ਅਸੀਂ ਉਹ ਆਫਰ ਨੂੰ ਮਨਾ ਕੀਤਾ ਆ। ਅਸੀਂ ਆਜ਼ਾਦ ਤੌਰ ਤੇ ਲੋਕਾਂ ਦੀ ਕਚਹਿਰੀ ਦੇ ਵਿੱਚ ਅਸੀਂ ਲੋਕਾਂ ਦੀ ਸਮੱਸਿਆ ਪਹਿਲਾਂ ਵੀ ਚੱਕਦੇ ਰਹੇ ਹਾਂ, ਭਲੀ ਭਾਂਤੀ ਜਾਣਦੇ ਆ। ਇਕੱਲੇ ਗੁਰਾਇਆਂ ਦੇ ਵਾਰਡ ਨੰਬਰ ਇੱਕ ਦੀ ਨਹੀਂ ਸਮੱਸਿਆ ਆਪਾਂ ਗੱਲ ਕਰਦੇ, ਜਿੱਥੋਂ ਅਸੀਂ ਫਾਈਟ ਕਰ ਰਹੇ ਹਾਂ, ਛੇ ਨੰਬਰ ਤੋਂ ਨਹੀਂ, ਕਿਉਂਕਿ ਇਹ ਮੇਰਾ ਆਪਣਾ ਵਾਰਡ ਹੈ, ਮੇਰਾ ਆਪਣਾ ਪਰਿਵਾਰ ਹੈ। ਪੂਰੇ ਤੇਰਾਂ ਦੇ ਤੇਰਾਂ ਵਾਰਡਾਂ ਦੀ ਸਮੱਸਿਆ ਭਲੀ ਭਾਂਤੀ ਅਸੀਂ ਜਾਣਦੇ ਹਾਂ, ਕੀ ਸਮੱਸਿਆਵਾਂ ਹੈ, ਕਿੰਨੇ ਚਿਰ ਤੋਂ ਸਮੱਸਿਆਵਾਂ ਹੈ, ਕਿਸੇ ਤੋਂ ਲੁਕੀ ਨਹੀਂ ਹੈਗੀ। ਇਹ ਕੋਈ ਕੈਂਡੀਡੇਟ ਹੈ ਜਿਹੜਾ ਕੋਈ ਦੂਜੇ ਸ਼ਹਿਰਾਂ ਤੋਂ ਨਹੀਂ ਆਏ, ਦੂਜੇ ਸਟੇਟਾਂ ਤੋਂ ਨਹੀਂ ਆਏ ਹੈਗੇ, ਇੱਥੇ ਦੇ ਰਹਿਣ ਵਾਲੇ ਆ। ਵੋਟਰ ਜਿਹੜੇ ਆ ਇੱਥੇ ਦੇ ਰਹਿਣ ਵਾਲੇ ਆ, ਇੱਥੇ ਦੇ ਹੀ ਜੰਮਪਲ ਆ। ਕਈਆਂ ਦੀ ਉਮਰਾਂ, ਕਈਆਂ ਦੇ ਅਸੀਂ ਬੱਚੇ ਆ, ਕਈਆਂ ਦੇ ਅਸੀਂ ਭੈਣ ਆ, ਭਰਾ ਆ ਅਸੀਂ ਦੇ। ਇਸ ਲਈ ਸਾਨੂੰ ਕਿਸੇ ਨੂੰ ਕੋਈ ਦੱਸਣ ਦੀ ਲੋੜ ਨਹੀਂ ਹੈਗੀ ਗੁਰਾਇਆਂ ਦੀ ਸਮੱਸਿਆਵਾਂ ਕੀ ਹੈ। ਨਾ ਕੋਈ ਝੂਠਾ ਵਾਅਦਾ, ਨਾ ਕੋਈ ਝੂਠਾ ਦਾਅਵਾ। ਜੋ ਕੁਝ ਹੈਗਾ ਜਨਤਾ ਦੇ ਸਾਹਮਣੇ ਹੈ। ਜੋ ਸਮੱਸਿਆਵਾਂ ਹੈ, ਜੋ ਇਹ ਲਾਰੇ ਲਾਉਂਦੇ ਆ, ਸਾਰੇ ਦੁਨੀਆ ਨੂੰ ਪਤਾ, ਸਾਰੇ ਸ਼ਹਿਰ ਵਾਸੀਆਂ ਨੂੰ ਪਤਾ ਹੈ।
ਸਮੱਸਿਆਵਾਂ ਦਾ ਵੀ ਪਤਾ ਤੇ ਉਹਦੇ ਹੱਲ ਦਾ ਵੀ ਪਤਾ ਵੀ ਹੋਣਾ ਕਿੱਦਾਂ।
ਪਤਾ, ਹੱਲ ਕਰਾਉਣ ਵਾਲਾ ਚਾਹੀਦਾ ਹੈ। ਸਰਕਾਰ ਤੋਂ ਗ੍ਰਾਂਟਾਂ ਕਾਫੀ ਆਉਂਦੀਆਂ ਹੈ, ਇਹ ਨਹੀਂ ਹੈਗਾ ਕਿ ਸਰਕਾਰ ਕਿਸੇ ਗੱਲੋਂ ਘੱਟ ਹੈ, ਪਰ ਉਹਦਾ ਯੂਜ਼ ਕਿੱਦਾਂ ਕਰਨਾ ਹੈ। ਕਈ ਪਿੰਡ ਇਦਾਂ ਦੇ ਆ, ਅਸੀਂ ਆਪਣੇ ਨ- ਨੇੜੇ ਰੁੜਕਾ ਕਲਾਂ ਦੀ ਗੱਲ ਕਰ ਲਈਏ, ਇੱਕ ਮਿਸਾਲ ਪੈਦਾ ਕਰਦਾ ਉਹ ਕਿ ਰੁੜਕਾ ਕਲਾਂ ਜਿਹੜਾ ਉਹ ਰੁੜਕਾ ਕਲਾਂ ਜਿਹੜਾ ਪਿੰਡ ਜਿਹੜਾ ਹੈ, ਉਹ ਅੱਜ ਇੱਕ ਮਿਸਾਲ ਬਣਦਾ ਹੈ ਜਿੱਥੇ ਲੋਕ ਦੇਖਣ ਆਉਂਦੇ ਆ। ਚਾਹੇ ਉਹਦੀ ਸੱਥਾਂ ਦੀ ਗੱਲ ਕੀਤੀ ਜਾਵੇ, ਚਾਹੇ ਉਹਦੇ ਕਿਸੇ ਵੀ ਚੌਂਕ ਦੀ ਗੱਲ ਕੀਤੀ ਜਾਵੇ, ਗਲੀਆਂ ਦੀ ਗੱਲ ਕੀਤੀ ਜਾਵੇ, ਕਿਸੇ ਚੀਜ਼ ਦੀ ਗੱਲ ਕੀਤੀ ਜਾਵੇ, ਐਨ ਆਰ ਆਈਆਂ ਦੇ ਸਹਿਯੋਗ ਨਾਲ, ਸਰਕਾਰ ਦੇ ਸਹਿਯੋਗ ਦੇ ਨਾਲ ਤੇ ਉਹ ਜਿਹੜੇ ਪਿੰਡ ਦੀ ਇਸ ਵੇਲੇ ਦਿੱਖ ਬਦਲੀ ਹੋਈ ਹੈ। ਤੇ ਇਸ ਵਕਤ ਆਪਾਂ ਦੇਖ ਸਕਦੇ ਹਾਂ ਕਿ ਜਿਹੜੀ ਰਿਪੀਟ ਹੋਈ ਹੈ, ਜਿਹੜੀ ਉੱਥੇ ਪੰਚਾਇਤ ਵੀ ਰਿਪੀਟ ਹੋਈ ਹੈ। ਕੰਮ ਕਰਨ ਦੀ ਨੀਤ ਹੋਣੀ ਚਾਹੀਦੀ ਹੈ ਸਰਕਾਰ ਵੱਲੋਂ।
ਵਾਹ ਜੀ ਵਾਹ।
ਤੇ ਚੌਦਾਂ ਕਰੋੜ ਰੁਪਏ ਤਕਰੀਬਨ ਉਸ ਪਿੰਡ ਨੇ ਲਾ ਕੇ ਇੱਕ ਮਿਸਾਲ ਪੈਦਾ ਕੀਤੀ। ਉਹ ਦੁਆਬੇ ਦਾ ਇੱਕ, ਚਾਹੇ ਉਹ ਖੇਡਾਂ ਦੇ ਵਿੱਚ ਕੀਤੇ, ਧਾਰਮਿਕ ਕੰਮਾਂ ਦੇ ਵਿੱਚ ਕੀਤਾ ਜਾਵੇ ਜਾਂ ਕਾਮਰੇਡਾਂ ਦੇ ਨਾਮ ਦੇ ਨਾਲ ਜਿਹੜਾ ਹੈ, ਕਿਉਂਕਿ ਸ਼- ਅਹ ਗਦਰੀ ਬਾਬਿਆਂ ਦਾ ਜਿਹੜਾ ਉਹ ਪਿੰਡ ਹੈ ਉਸ ਨਾਮ ਨਾਲ ਵੀ ਮਸ਼ਹੂਰ ਸੀਗਾ, ਪਰ ਹੁਣ ਜਿਹੜਾ ਆ ਉਹ ਡਿਵੈਲਪਮੈਂਟ ਦੇ ਨਾਮ ਨਾਲ ਮਸ਼ਹੂਰ ਹੈ। ਤੇ ਅਸੀਂ ਵੀ ਚਾਹੁੰਦੇ ਆ ਲੋਕਾਂ ਦੀ ਸਮੱਸਿਆਵਾਂ, ਉਹਦਾ ਹੱਲ ਦੋ ਤਰੀਕੇ ਨਾਲ ਹੋ ਸਕਦਾ ਹੈ। ਜੇ ਅੰਦਰ ਕੋਈ ਨੁਮਾਇੰਦਾ ਉਹਨਾਂ ਦਾ ਹੋਊਗਾ ਕੋਈ, ਉਹ ਆਵਾਜ਼ ਚੱਕ ਸਕਦਾ ਹੈ, ਬਾਹਰ ਆਵਾਜ਼ ਚੱਕਣ ਨੂੰ ਅਸੀਂ ਬੈਠੇ ਹਾਂ। ਸਰਕਾਰੀ ਦਰਬਾਰੇ ਤੱਕ, ਸਰਕਾਰ ਤੱਕ ਆਵਾਜ਼ ਪਹੁੰਚਾਉਣ ਲਈ ਮੈਂ ਖੁਦ ਉੱਥੇ ਲੋਕਾਂ ਦੀ ਕਚਹਿਰੀ ਦੇ ਵਿੱਚ ਪਿਛਲੇ ਚੌਦਾਂ ਪੰਦਰਾਂ ਸਾਲ ਤੋਂ ਲੋਕਾਂ ਦੀ ਕਚਹਿਰੀ ਦੇ ਵਿੱਚ ਲੋਕਾਂ ਦੀ ਸਮੱਸਿਆਵਾਂ, ਲੋਕਾਂ ਦਾ ਆਵਾਜ਼ ਜਿਹੜੀ ਹੈ ਪ੍ਰਸ਼ਾਸਨ ਤੇ ਸਰਕਾਰ ਤੱਕ ਪਹੁੰਚਾਉਣ ਦਾ, ਕਿਸੇ ਨੂੰ ਲੁਕਿਆ ਨਹੀਂ, ਕੋਈ ਚਿਹਰਾ ਮੇਰਾ ਨਵਾਂ ਨਹੀਂ, ਨਾ ਲੀਡਰਾਂ ਵਾਂਗੂ ਅਸੀਂ ਕਿ ਵੋਟਾਂ ਵਾਲੇ ਦਿਨ ਉਹਨਾਂ ਦੀ ਕਚਹਿਰੀ ਦੇ ਵਿੱਚ ਜਾਣਾ, ਜੇ ਵੋਟਾਂ ਮੰਗਣ ਲਈ ਉਹਨਾਂ ਨੂੰ ਸਾਡਾ ਚਿਹਰਾ ਨਜ਼ਰ ਆਊਗਾ, ਏਦਾਂ ਦੀ ਕੋਈ ਨਹੀਂ ਹੋਊਗੀ। ਲੋਕਾਂ ਨੇ ਪਰਖਿਆ ਹੋਇਆ ਵਾ, ਇਹ ਨਹੀਂ ਪਹਿਲਾਂ ਇਸਤੇਮਾਲ ਕਰੋ ਫਿਰ ਵਿਸ਼ਵਾਸ ਕਰੋ, ਉਹ ਵਾਲੀ ਕਹਾਵਤ ਮੇਰੇ ਤੇ ਸ਼ਾਇਦ ਮੈਨੂੰ ਲੱਗਦਾ ਨਹੀਂ ਢੁੱਕਦੀ ਹੋਊਗੀ। ਅੱਗੇ ਵੀ ਲੋਕਾਂ ਲਈ ਖੜੇ ਆ, ਚਾਹੇ ਦਿਨ ਹੋਵੇ ਚਾਹੇ ਰਾਤ ਹੋਵੇ, ਚੌਵੀ ਘੰਟੇ ਫੋਨ ਚੱਲਦਾ ਹੈ। ਜਿਹੜੇ ਲੋਕਾਂ ਨੇ ਵਰਤਿਆ, ਜਿਹੜੇ ਲੋਕਾਂ ਨੇ ਪਰਖਿਆ ਹੈ, ਉਹ ਮੈਨੂੰ ਭਲੀ ਭਾਂਤੀ ਜਾਣਦੇ, ਮੈਨੂੰ ਆਪਣੇ ਕੋਲ ਦੱਸਣ ਦੀ ਲੋੜ ਨਹੀਂ ਹੈਗੀ। ਉਸੇ ਤਰੀਕੇ ਨਾਲ ਮੇਰਾ ਪਰਿਵਾਰ ਇਸ ਸੇਵਾ ਦੇ ਲਈ ਤਿਆਰ ਬਰ ਤਿਆਰ ਹੈ। ਲੋਕਾਂ ਦੀ ਕਚਹਿਰੀ ਦੇ ਵਿੱਚ ਉਹਨਾਂ ਨੂੰ ਇੱਕ ਚਿਹਰਾ ਦੇ ਦਿੱਤਾ, ਲੋਕਾਂ ਨੇ ਜਿਤਾਉਣਾ ਹਰਾਣਾ ਅੱਜ ਲੋਕਾਂ ਦੇ ਹੱਥ ਹੈ। ਇੱਕ ਅਪੀਲ ਜ਼ਰੂਰ ਅਸੀਂ ਕਰਾਂਗੇ ਕਿ ਲੋਕ ਜਿਹੜੇ ਕਹਿੰਦੇ ਆ ਕਿ ਸਰਕਾਰਾਂ ਡਿਵੈਲਪਮੈਂਟ ਨਹੀਂ ਕਰਾਉਂਦੀ, ਸਾਡਾ ਸ਼ਹਿਰ ਪਿਛੜਿਆ ਹੋਇਆ, ਸਾਡਾ ਇਲਾਕਾ ਪਿਛੜਿਆ ਹੋਇਆ, ਸਾਡਾ ਪਿੰਡ ਪਿਛੜਿਆ ਹੋਇਆ, ਗਲਤੀਆਂ ਕਿਹਦੀਆਂ? ਜਦੋਂ ਆਪਾਂ ਨੂੰ ਮੌਕਾ ਮਿਲਦਾ ਹੈ, VOTING ਦਾ ਅਧਿਕਾਰ ਸਾਡੇ ਕੋਲ ਹੈਗਾ ਇੱਕ, ਜਿਹਦੇ ਨਾਲ ਅਸੀਂ ਯੋਗ ਉਮੀਦਵਾਰ, ਸਰਕਾਰ ਨੇ ਦੋ ਹਜ਼ਾਰ ਸਤਾਈ ਦੇ ਵਿੱਚ ਬਾਈ ਇਲੈਕਸ਼ਨ ਵਿਧਾਨ ਸਭਾ ਚੋਣਾਂ ਹੋਣ ਜਾ ਰਹੀਆਂ, ਜਿਹੜੇ ਉਮੀਦਵਾਰ ਖੜੇ ਆ ਇੱਥੇ ਮੌਜੂਦਾ ਸਰਕਾਰ ਦੇ, ਕੀ ਸ਼ੋਰਟੀ ਦਿੰਦੇ ਕਿ ਰਿਪੀਟ ਹੋ ਰਹੀ ਹੈ ਸਰਕਾਰ? ਕੋਈ ਗਾਰੰਟੀ ਹੈ? ਲੋਕਾਂ ਦਾ ਮੂਡ ਦਾ ਕੀ ਪਤਾ ਸਤਾਈ ਨੂੰ ਵਿੱਚ ਕਿਹੜੀ ਸਰਕਾਰ ਆ ਰਹੀ ਹੈ। ਜਿਹੜੇ ਸਿੱਬਲ ਦੇ ਲੜੇ ਆ, ਦੋ ਸਾਲ ਬਾਅਦ ਕਿਹੜੇ ਜੇ ਸਰਕਾਰ ਚੇਂਜ ਹੁੰਦੀ ਆ, ਉਹ ਐਮਸੀ ਦਾ ਕੰਮ ਹੋਊਗਾ? ਜਿਹੜੇ ਇਹ ਉਦਾਹਰਨਾਂ ਦਿੰਦੇ ਆ ਕਿ ਇਹ ਆਜ਼ਾਦ ਉਮੀਦਵਾਰ ਆ ਜਾਂ ਲੇਡੀਜ਼ ਅੱਗੇ ਕੀਤੀ ਆ, ਲੇਡੀਜ਼ ਕੰਮਾਂ ਨਹੀਂ ਕਰਾ ਸਕਦੇ। ਪੰਜਾਹ ਪਰਸੈਂਟ ਸਰਕਾਰਾਂ ਨੇ ਅਧਿਕਾਰ ਦਿੱਤਾ ਹੈ ਕਿ ਜੇ ਤੇਰਾਂ ਵਾਰਡ ਹੈ, ਤੇਰਾਂ ਦੇ ਵਿੱਚੋਂ ਛੇ ਦੇ ਕੰਟੈਸਟ ਜਿਹੜੀ ਆ ਲੇਡੀਜ਼ ਕਰ ਰਹੀ ਹੈ, ਤੇ ਇਸ ਗੱਲ ਨੂੰ ਵੱਖਰਾ ਕਰੋ। ਇਹ ਕੋਈ ਰਬੜ ਦੀ ਮੋਹਰ ਵਾਲੀ ਮੈਂ ਨਹੀਂ ਦਿੱਤਾ ਹੈਗੀ ਉਮੀਦਵਾਰ, ਪ੍ਰੋਫੈਸਰ ਹੈ, ਲੋਕਾਂ 'ਚ ਵਿਚਰਨ ਵਾਲੀ ਹੈ, ਲੋਕਾਂ ਦੀ ਸਮੱਸਿਆਵਾਂ ਸਮਝ ਸਕਦੀ ਹੈ।
ਉਹ ਤਾਂ ਪੜ੍ਹੇ ਲਿਖੇ ਆ।
ਤੇ ਖਾਸ ਤੌਰ ਅਸੀਂ ਤੁਸੀਂ ਹੋਵੋ ਚਾਹੇ ਅਸੀਂ ਹੋਵਾਂ, ਅਸੀਂ ਇੱਕ ਪੱਤਰਕਾਰੀ ਤੋਂ ਅਲੱਗਾ ਅਸੀਂ ਪਰਿਵਾਰਕ ਵੀ ਹੈਗੇ ਆ, ਅਸੀਂ ਕੰਮਾਂ ਕਾਰਾਂ ਤੇ ਜਾਂਦੇ ਆ। ਜਿਹੜੇ ਆਦਮੀ ਆ ਉਹ ਹਮੇਸ਼ਾ ਘਰੋਂ ਬਾਹਰ ਰਹਿੰਦੇ ਆ, ਸਵੇਰੇ ਚੱਲ ਜੂਗੇ ਰਾਤ ਨੂੰ ਆਊਗੇ। ਜਿਹੜੇ ਔਰਤਾਂ ਆ, ਮਹਿਲਾਵਾਂ ਆ, ਘਰਾਂ ਦੀ ਸਮੱਸਿਆਵਾਂ ਕਿਹਨੂੰ ਪਤਾ, ਗਲੀਆਂ ਨਾਲੀਆਂ ਦੀ ਸਮੱਸਿਆਵਾਂ ਕਿਹਨੂੰ ਪਤਾ? ਘਰ ਦੇ ਵਿੱਚ ਜੇ ਕੂੜਾ ਨਹੀਂ ਚੱਕ ਹੁੰਦਾ, ਡੋਰ ਟੂ ਡੋਰ ਵਾਲਾ ਨਹੀਂ ਆਉਂਦਾ ਹੈਗਾ, ਕੂੜਾ ਸਿੱਟਣਾ ਹੈ ਜਾਂ ਨਹੀਂ ਹੁੰਦਾ ਹੱਲ, ਉਹਦੀ ਸਮੱਸਿਆ ਕਿਹਨੂੰ ਆ? ਮਹਿਲਾ ਨੂੰ, ਔਰਤ ਨੂੰ। ਔਰਤ ਚਾਹੇ ਇੱਥੇ ਤਿੰਨ ਸਾਡੇ ਉਮੀਦਵਾਰ ਜਿਹੜੇ ਆ ਤੇ ਕਿਸੇ ਵੀ ਪਾਰਟੀ ਦੇ ਹੈਗੇ ਆ, ਉਹ ਕੰਟੈਸਟ ਜਿਹੜੇ ਕਰ ਰਹੇ ਆ, ਚਾਹੇ ਉਹ ਕਿਸੇ ਵੀ ਪਾਰਟੀ ਨਾਲ ਹੈ, ਤਿੰਨ ਜੈਂਟਸ ਦੇ ਨਾਲ ਮੈਂ ਆਪਣੀ ਲੇਡੀ ਜਿਹੜੀ ਮੇਰੀ ਵਾਈਫ ਹੈ ਉਹ ਮੈਂ ਦਿੱਤਾ ਚਿਹਰਾ, ਕਿਉਂਕਿ ਲੋਕਾਂ ਦੀ ਸਮੱਸਿਆਵਾਂ ਸਮਝ ਸਕਦੀ ਹੈ। ਮਹਿਲਾਵਾਂ ਜਿਹੜੀਆਂ ਆਰਾਮ ਨਾਲ ਆਪਣਾ ਕੰਮ ਕਰ ਉਹਨਾਂ ਨਾਲ ਕਰ ਕਰਵਾ ਸਕਦੇ ਆ, ਕੋਈ ਵੀ ਆਪਣਾ ਜਿਹੜਾ ਹੈ ਉਹਨਾਂ ਤੱਕ ਪਹੁੰਚ ਕਰਕੇ ਚੌਵੀ ਘੰਟੇ ਹਾਜ਼ਰ ਹੈ, ਜਦੋਂ ਮਰਜ਼ੀ ਆ ਸਕਦੇ, ਜਦੋਂ ਮਰਜ਼ੀ ਜਾ ਸਕਦੇ ਆ, ਜੋ ਮਰਜ਼ੀ। ਕਈ ਵਾਰੀ ਹੁੰਦਾ ਆ ਅਸੀਂ ਆਦਮੀ ਤੱਕ ਜਿਹੜੀ ਹੈ ਜਾਂ ਕੋਈ ਜੈਂਟਸ ਹੈ, ਉਹਦੇ ਨਾਲ ਮਹਿਲਾਵਾਂ ਖੁੱਲ੍ਹ ਕੇ ਗੱਲ ਨਹੀਂ ਕਰ ਸਕਦੇ, ਕੋਈ ਸਮੱਸਿਆਵਾਂ ਨਹੀਂ ਦੱਸ ਸਕਦੇ।
ਇਹ ਇੱਕ ਅਜਿਹਾ ਮਿਲਨਸਾਰ ਚਿਹਰਾ ਹੈ, ਕੋਈ ਮੈਨੂੰ ਦੱਸਣ ਦੀ ਲੋੜ ਨਹੀਂ। ਮੇਰੇ ਪਰਿਵਾਰ ਨੂੰ ਜਾਂ ਮੇਰੀ ਵਾਈਫ ਨੂੰ ਜਿਹੜੇ ਵੀ ਲੋਕ ਸ਼ਹਿਰ ਵਾਸੀ ਜਿਹੜਾ ਵੀ ਮਿਲਿਆ ਹੋਇਆ, ਉਹ ਮੈਨੂੰ ਵੀ ਜਾਣਦਾ, ਮੇਰੇ ਪਰਿਵਾਰ ਨੂੰ ਵੀ ਜਾਣਦਾ ਤੇ ਮੇਰੀ ਫੈਮਿਲੀ ਨੂੰ ਜਾਣਦਾ, ਮੇਰੀ ਵਾਈਫ ਨੂੰ ਵੀ ਜਾਣਦਾ। ਇਸ ਲਈ ਲੋਕਾਂ ਦੀ ਕਚਹਿਰੀ ਦੇ ਵਿੱਚ ਅਸੀਂ ਆ ਗਏ ਆ, ਲੋਕਾਂ ਨੂੰ ਅਸੀਂ ਆਪਣਾ ਚਿਹਰਾ ਦੇ ਦਿੱਤਾ ਹੈ। ਲੋਕਾਂ ਨੂੰ ਹੁਣ ਇਹ ਫੈਸਲਾ ਕਰਨਾ ਇੱਕੀ ਤਰੀਕ ਨੂੰ, ਜਿਹੜਾ ਯੋਗ ਉਮੀਦਵਾਰ ਨੂੰ ਲੱਗਦਾ ਕਿ ਬਾਅਦ ਦੇ ਵਿੱਚ ਵੀ ਉਹਨਾਂ ਦੇ ਕੰਮ ਪ੍ਰਸ਼ਾਸਨ ਤੋਂ, ਸਰਕਾਰ ਤੋਂ, ਚਾਹੇ ਸਰਕਾਰ ਚੇਂਜ ਹੋਵੇ ਚਾਹੇ ਇਹ ਰਵੇ, ਕੌਣ ਉਹਨਾਂ ਦੇ ਕੰਮ ਕਰਵਾ ਸਕਦਾ, ਕੌਣ ਉਹਨਾਂ ਦੀ ਸਮੱਸਿਆਵਾਂ ਦਾ ਹੱਲ ਕਰ ਸਕਦਾ। ਆਪਾਂ ਬਾਅਦ ਦੇ ਵਿੱਚ ਮੱਥੇ ਤੇ ਹੱਥ ਨਾ ਮਾਰੀਏ ਕਿ ਅਸੀਂ ਪਿੰਡਾਂ ਨਾਲੋਂ ਵੀ ਪਿਛੜ ਗਏ ਸ਼ਹਿਰ ਸਾਡਾ, ਸਾਡੇ ਕੋਲ ਬੱਸ ਸਟੈਂਡ ਹੈ ਨਹੀਂ, ਸਾਡੇ ਕੋਲ ਪਲੇਗਰਾਉਂਡ ਹੈ ਨਹੀਂ, ਸਾਡੇ ਸੀਵਰੇਜ ਦਾ ਹੱਲ ਹੈ ਨਹੀਂ, ਸਾਡੇ ਕੋਲ ਕੋਈ ਪਬਲਿਕ ਤੌਰ ਤੇ ਪਖਾਨਾ ਹੈ ਨਹੀਂ, ਬਾਥਰੂਮ ਹੈ ਨਹੀਂ। ਇੱਥੇ ਇੰਨੀ ਸਮੱਸਿਆਵਾਂ ਹੈ। ਜੇ ਕੋਈ ਦੂਜੇ ਸ਼ਹਿਰਾਂ ਤੋਂ ਆਉਂਦਾ ਹੈ, ਪਿੰਡਾਂ ਚੋਂ ਆਉਂਦਾ ਹੈ ਸ਼ਹਿਰ ਦੇ ਵਿੱਚ ਖਰੀਦਦਾਰੀ ਕਰਨ ਦੇ ਲਈ, ਮਹਿਲਾਵਾਂ ਖਾਸ ਤੌਰ ਤੇ ਇਹ ਸਮੱਸਿਆ ਹੈ। ਮਹਿਲਾਵਾਂ ਦੇ ਅੱਜ ਤੱਕ ਗੁਰਾਇਆਂ ਦੇ ਵਿੱਚ ਕੋਈ ਬਾਥਰੂਮ ਨਹੀਂ ਨਸੀਬ ਹੋਇਆ। ਮਹਿਲਾਵਾਂ ਇੰਨੀਆਂ ਤੰਗ ਪਰੇਸ਼ਾਨ ਹੁੰਦੀਆਂ, ਕਿਉਂਕਿ ਅਸੀਂ ਸਮੇਂ ਸਮੇਂ ਦੇ ਇਹ ਜ਼ਰੂਰ ਗੱਲ ਚੱਕੀ ਵੀ ਹੈ, ਪ੍ਰਸ਼ਾਸਨ ਤੱਕ ਪਹੁੰਚਾਈ ਵੀ ਹੈ, ਪਰ ਉਹ ਹੱਲ ਕੋਈ ਨਹੀਂ ਹੋਇਆ ਹੈਗਾ। ਅਸੀਂ ਜ਼ਰੂਰ ਵਾਅਦਾ ਦਵਾਉਂਦੇ ਹਾਂ, ਜੇਕਰ ਸਾਨੂੰ ਮੌਕਾ ਦਿੰਦੇ ਆ ਸ਼ਹਿਰ ਵਾਸੀ, ਇਕੱਲਾ ਇੱਕ ਨਹੀਂ, ਤੇਰਾਂ ਦੇ ਤੇਰਾਂ ਵਾਰਡ ਪਲੱਸ ਗੁਰਾਇਆ ਸ਼ਹਿਰ, ਇਹਦੇ ਜੋ ਸਮੱਸਿਆਵਾਂ ਹੈ ਉਹਨੂੰ ਪਹਿਲ ਦੇ ਆਧਾਰ ਤੇ ਚੱਕਿਆ ਵੀ ਜਾਊਗਾ, ਉਹਦੇ ਹੱਲ ਵੀ ਕਰਵਾਏ ਜਿਹੜੇ ਜਾਊਗੇ। ਹਾਂਜੀ,
ਬਹੁਤ ਵਧੀਆ ਗੱਲ ਹੈ, ਸਾਡੀਆਂ ਸ਼ੁਭ ਕਾਮਨਾਵਾਂ ਤੁਹਾਡੇ ਨਾਲ ਨੇ। Thank you ਜੀ।
ਇੱਕ ਅਪੀਲ ਜ਼ਰੂਰ ਹੈ, ਇੱਕੀ ਤਰੀਕ ਨੂੰ ਜਿਹੜਾ ਚੋਣ ਹੋਣ ਜਾ ਰਹੀ ਹੈ, ਸਮਾਂ ਜ਼ਰੂਰ ਹੋਇਆ, ਇੱਕ ਸਮਾਂ ਨੋਟ ਕਰੋ, ਸਵੇਰੇ ਸੱਤ ਵਜੇ ਤੋਂ ਚਾਰ ਵਜੇ ਤੱਕ ਦਾ ਸਮਾਂ ਹੈ।
ਜੀ।
ਇਸ ਵੱਲੋਂ ਭੁਲੇਖੇ 'ਚ ਨਾ ਰਹੀਓ, ਅੱਠ ਤੋਂ ਪੰਜ ਦਾ ਸਮਾਂ ਨਹੀਂ, ਸੱਤ ਤੋਂ ਚਾਰ ਦਾ ਸਮਾਂ ਹੈ। ਤੇ ਸਾਡਾ ਚੋਣ ਨਿਸ਼ਾਨ ਜਿਹੜਾ ਟਰੱਕ ਹੈ, ਚਾਰ ਨੰਬਰ ਦੇ ਬਟਨ ਹੈ, ਤੇ ਅਸੀਂ ਉਮੀਦ ਕਰਦੇ ਹਾਂ ਕਿ ਲੋਕ ਸਾਡੇ ਤੇ ਯਕੀਨ ਵਿਸ਼ਵਾਸ ਕਰਕੇ ਇੱਕ ਮੌਕਾ ਦੇਣਗੇ, ਤੇ ਜੇਕਰ ਉਸ ਉਹਨਾਂ ਉਮੀਦਾਂ ਤੇ ਨਹੀਂ ਖਰੇ ਉਤਰਦੇ ਤਾਂ ਦੂਜੀ ਵਾਰ ਵੀ ਅਸੀਂ ਲੋਕਾਂ ਦੀ ਕਚਹਿਰੀ ਦੇ ਵਿੱਚ ਨਹੀਂ ਜਾਵਾਂਗੇ। ਇਹ ਸਾਡਾ ਕੋਈ ਬਿਜ਼ਨਸ ਨਹੀਂ, ਇਹ ਸਾਡਾ ਕੋਈ ਕਿੱਤਾ ਨਹੀਂ। ਸੇਵਾ ਕਰਦੇ ਆ, ਸੇਵਾ ਕਰਦੇ ਰਵਾਂਗੇ ਤੇ ਸੇਵਾ ਅੱਗੇ ਵੀ ਜੇ ਮੌਕਾ ਮਿਲੇਗਾ ਤਾਂ ਫਿਰ ਜ਼ਰੂਰ ਕਰਾਂਗੇ। ਧੰਨਵਾਦ,
ਬਹੁਤ ਧੰਨਵਾਦ, thank you.
Thank you sir.